ਸੇ ਅ, ਦੋ ਰਿਲੀਜਨਸ ਦੇ ਵੀ- ਵਿੱਚ ਜਿਹੜੀ ਧਾਰਮਿਕ ਭਾਵਨਾਵਾਂ ਹੈਗੀਆਂ, ਉਹ ਭੜਕਣ ਦੀ ਸਾਨੂੰ ਅੰਦੇਸ਼ਾ ਸੀ। ਸੋ ਉਸ ਕੇਸ 'ਚ ਵੀ ਫਰੀਦਕੋਟ ਪੁਲਿਸ ਨੇ, again led by our S P D Jasmeet ji, ਉਹਨਾਂ ਨੇ ਬਹੁਤ ਅ, ਇੱਕ ਅੱਛਾ ਕੰਮ ਕਰਦੇ ਹੋਏ ਇਹ ਸਾਰਾ ਕੇਸ ਕ੍ਰੈਕ ਕੀਤਾ ਔਰ ਇਹਦੇ ਨਾਲ ਨਾਲ ਜਿਹੜਾ ਉਹ ਬੰਦਾ ਸੀ ਜਿਹਦੀ ਅ, ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਉਹਦਾ ਕੋਈ ਨੁਕਸਾਨ ਨਾ ਹੋਇਆ, ਜਦੋਂ ਅਸੀਂ ਪ੍ਰੋਪਰ ਵੈਰੀਫਿਕੇਸ਼ਨ ਕੀਤਾ ਤਾਂ that person was ultimately rounded up. ਇਹਦੇ ਵਿੱਚ ਮਲਟੀਪਲ ਰੇਡਸ ਹੋਈਆਂ ਹੈਗੀਆਂ ਔਰ ਫਾਈਨਲੀ ਸਾਨੂੰ ਇਹੀ ਪਤਾ ਚੱਲਿਆ ਕਿ ਇਹ ਜਿਹੜਾ ਬੰਦਾ ਕਿਡਨੈਪਡ ਸੀ, ਉਹਨੇ ਹੀ ਆਪਣਾ ਜਿਹੜਾ ਹੈਗਾ ਇਹ ਪੂਰਾ ਅ, ਇੱਕ, what you say, ਪੂਰਾ ਇੱਕ ਐਪੀਸੋਡ ਉਹਨੇ ਆਰਕੈਸਟ੍ਰੇਟ ਕੀਤਾ ਤੇ ਉਹਨੇ ਆਪਣੀ ਹੀ ਕਿਡਨੈਪਿੰਗ ਫੇਕ ਕਰਦੇ ਹੋਏ ਔਰ ਫਾਈਨਲੀ ਇਹ ਸਾਰਾ ਮਸਲਾ ਇਹਨੇ ਕੀਤਾ। ਇਹ 'ਚ ਅ, ਇਹਦਾ ਮੇਨ ਮੋਟਿਵ ਸੀ ਕਿ ਇਹਨੇ ਪੈਸਾ ਜਿਹੜਾ ਸੀ ਉਹ ਡੇਰੇ ਅ, ਵਾਲੇ ਜਿਹੜੇ ਬਾਬਾ ਸੀ ਉਹਨਾਂ ਕੋਲੋਂ ਇਹਨੇ ਗਬਨ ਕੀਤਾ ਸੀ over a period of several months ਔਰ ਇਹ ਹੁਣ ਇਹ ਦਿਖਾਣਾ ਚਾਹੁੰਦਾ ਸੀ ਕਿ he has been harmed and then ਫਿਰ ਤਾਂ ਕਿ ਉਸਕੋ ਪੈਸੇ ਨਾ ਵਾਪਸ ਦੇਣੇ ਪਏ। ਸੋ ਇਸ ਕੇਸ 'ਚ ਵੀ ਫਰੀਦਕੋਟ ਪੁਲਿਸ ਨੇ ਨਾ ਹੀ ਸਿਰਫ ਇੱਕ ਚੈਲੰਜਿੰਗ ਕੇਸ ਕੋ ਟਰੇਸ ਕੀਤਾ, ਬਲਕਿ ਅ, ਇੱਕ ਪੀਸ ਐਂਡ ਹਾਰਮਨੀ ਮੇਨਟੇਨ ਕਰਨ 'ਚ ਵੀ ਬਹੁਤ ਇੱਕ ਵੱਡੀ ਭੂਮਿਕਾ ਨਿਭਾਈ।
ਇਹ ਬੰਦਾ ਕੌਣ ਸੀ ਜੀ? ਕਿਹੜੇ ਡੇਰੇ ਨਾਲ ਇਹਦੇ ਸੰਬੰਧ ਸੀਗੇ ਉਹ?
ਜੀ, ਇਹ ਜਿਹੜਾ ਬੰਦਾ ਸੀ ਇਹਦਾ ਨਾਮ ਹੈ ਕਰਮਵੀਰ ਸਿੰਘ ਔਰ ਇਹ ਤਰਨਤਾਰਨ ਦਾ ਇੱਕ ਡੇਰਾ ਸੀ, ਉਹਦੇ ਨਾਲ ਸੰਬੰਧ ਰੱਖਦਾ ਸੀ ਜੀ।
ਫਰੀਦਕੋਟ ਨਾਲ ਕਿਵੇਂ ਜੁੜਿਆ ਇਹਦਾ ਸੰਬੰਧ ਜੀ?
ਜੀ, ਫਰੀਦਕੋਟ ਨਾਲ ਇਵੇਂ ਜੁੜਿਆ ਕਿਉਂਕਿ ਇਹਦੀ ਜਿਹੜੀ ਗੱਡੀ ਸੀ ਉਹ ਇੱਥੋਂ ਰਿਕਵਰ ਹੋਈ ਸੀ। ਇੱਕ ਪਾਣੀ ਦਾ ਜਿਹੜਾ ਇੱਕ ਤਲਾਬ ਹੁੰਦਾ ਹੈ, ਉਹ ਚ ਅੱਧੀ ਡਿੱਗੀ ਹੋਈ। ਸੋ ਅੰਦੇਸ਼ਾ ਇਹੀ ਸੀ ਕਿ ਇਹ- ਇਹਦਾ ਕੋਈ ਨੁਕਸਾਨ ਨਾ ਹੋ ਗਿਆ, ਉਧਰੋਂ ਇੱਧਰ ਆਇਆ ਸੀ।